ਆਜੋ ਵੀ ਸੰਗੋ ਸ਼ੇਅਰ ਕਰੋ ਸੋਨੂੰ ਅੱਜ ਦੀ ਬਹੁਤ ਹੀ ਵੱਡੀ ਇੱਕ ਤਾਜ਼ਾ ਅਪਡੇਟ ਦਿੰਨੇ ਆ ਤੇ ਦੱਸਨੇ ਆ ਸਰਕਾਰਾਂ ਦਾ ਰੋਲ ਤੇ ਆਪਣੇ ਪੰਜਾਬੀ ਵੀਰਾਂ ਨੂੰ ਦੱਸਦਾ ਇੱਕ ਗੱਲ ਜਮਾ ਤਾਜ਼ਾ ਅਪਡੇਟ ਸ਼ਾਇਦ ਹਜੇ ਤੱਕ ਕਿਤੇ ਨਹੀਂ ਚੱਲੀ ਹੋਣੀ ਨਾ ਹੀ ਸੋਨੂੰ ਕਿਸੇ ਨੇ ਦੱਸੀ ਹੋਣੀ ਸੋ ਜੁੜ ਜੋ ਸ਼ੇਅਰ ਕਰ ਦੋ ਪੂਰੀ ਬਤ ਸੱਚੀ ਖਬਰ ਦੱਸੂਗਾ ਜਮਾ ਸੱਚ ਬੋਲੂਗਾ ਸੱਚੀ ਗੱਲ ਕਰੂਗਾ ਜਮਾ ਪਹਿਲਾਂ ਤਾਂ ਸਾਰ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤਰੀਕ ਕਿੰਨੀ ਆ ਪਾਲਾ 10 ਅੱਜ ਕੀ ਵਾਦਾ ਕਰਿਆ ਸੀ ਵਜ਼ੀਰਾ ਨੇ ਰੰਗ ਜੇਬਦਿਆਂ ਨੇ ਵੀ ਅੱਜ ਅਸੀਂ ਛੱਡਾਂਗੇ ਭਾਨੇ ਵੀਰ ਨੂੰ ਤੇ ਅੱਜ ਤਰੀਕ ਹੈ 10 ਤੇ ਅੱਜ ਭਾਨੇ ਨੂੰ ਸ਼ਾਮ ਨੂੰ 5 ਵਜੇ ਛੱਡਣ ਦਾ ਵਾਦਾ ਕਰਿਆ ਗਿਆ ਸੀ ਕਿੱਥੋਂ ਕੋਟ ਦੇ ਹੁਕਮ ਰਾਹੀਂ ਤੇ ਸੋਨੂੰ ਮੈਂ ਇੱਕ ਗੱਲ ਸਾਂ ਪੰਜਾਬੀਓ ਉਹ ਮੇਰੇ ਪੰਜਾਬੀ ਭਰਾਵੋ ਉਹ ਤੁਸੀਂ ਸੱਚਾਈ ਨਾਲ ਜੁੜਜਿਆ ਕਰੋ ਅੱਜ 10 ਤਰੀਕ ਹੈ ਦਿਨਾ ਸ਼ਨੀਵਾਰ ਮੇਰੀ ਗੱਲ ਲਿਖ ਲਓ ਕਾਪੀ ਪੈਨ ਚਾਕੇ ਨੋਟ ਕਰਕੇ ਅੱਜ ਪੰਜਾਬ ਦੀਆਂ ਸਾਰੀਆਂ ਕੋਟਾਂ 'ਚ ਛੁੱਟੀ ਐ ਸੋਨੂੰ ਕਿਹਨੂੰ ਕਿਹਨੂੰ ਪਤਾ ਸੀ ਇਹ ਸਿੱਪੇ ਜਖਲਾਂ ਲੈ ਸੁਣ ਲੈ ਅੱਜ ਪੰਜਾਬ ਦੀਆਂ ਸਾਰੀਆਂ ਕੋਟਾਂ 'ਚ ਛੁੱਟੀ ਐ A to Z ਕੋਟਾਂ 'ਚ ਛੁੱਟੀ ਐ ਸਮਝੀਏ ਗੱਲ ਮੇਰੀ ਅੱਜ ਪੰਜਾਬ ਦੀਆਂ ਜਿੰਨੀਆਂ ਵੀ ਕੋਟਾਂ ਨੇ ਉਥੇ ਛੁੱਟੀ ਐ ਕਿਵੇਂ ਸ਼ਕਰਾਂਗੇ ਭਾਨੇ ਨੂੰ ਦੱਸ ਨੂੰ ਮਿੰਦੇ ਵਜੀਰਾਂ ਨੇ ਫਰਮਾਨ ਕਰਿਆ 10 ਤਰੀਕੀ ਕਿ ਕੌ ਰੱਖੀ ਉਹਨਾਂ ਨੂੰ ਪਤਾ ਸੀ ਉੱਧੇ ਛੁੱਟੀ ਐ ਆਪਣੇ ਕੋਲੇ ਬਹਾਨਾ ਹੋਊਗਾ ਵੀ ਅੱਜ ਤਾਂ ਛੁੱਟੀ ਐ ਅਸੀਂ ਅਗਲੇ ਦੋ ਦਿਨਾਂ ਨੂੰ ਚਾੜ ਰਣ ਨੂੰ 5 ਨਾਲ ਦੀ ਤਰੀਕ ਫੇਰ ਪਾ ਦਾਂਗੇ ਤੇ ਭਾਨਾ ਅੰਦਰ ਜੇਲ੍ਹ 'ਚ ਬੈਠਾ ਮੇਰੇ ਵਾਂਗੂ 5 ਤਰੀਕ ਦੀ ਡੀਕੂਗਾ ਅੱਜ ਛੁੱਟੀ ਐ ਹੁਣ ਦੱਸੋ ਪੰਜਾਬੀਓ ਮੈਂ ਕਿੱਥੇ ਗਲਤ ਸੀ ਮੈਂ ਕੀ ਗਲਤ ਗੱਲ ਕਰੀ ਸੀ ਮੈਂ ਕੋਈ ਮਾੜੀ ਗੱਲ ਕਰੀ ਸੀ ਮੈਂ ਤਾਂ ਸੱਚ ਹੀ ਬੋਲਿਆ ਸੀ ਕਿਉਂ ਮੇਰੇ ਪਿੰਡੇ 'ਚ ਖੁਦੋਂ ਹੰੜਿਆ ਹੋਇਆ ਸੰਤਾਪ ਉਵੇਂ ਭਾਨੇ ਦੇ ਹੰੜ ਰਿਹਾ ਵੀ ਭਾਈ ਨਹੀਂ ਛੜਦੇ ਭਾਂਦੇ ਨੂੰ ਹੋਰ ਮੈਂ ਕਿਸੇ ਦਾ ਵਿਰੋਧ ਨਹੀਂ ਕਰਿਆ ਸੀ ਕਿਸੇ ਦਾ ਮੈਂ ਹੋ ਨਹੀਂ ਕਰਿਆ ਸੀ ਮੈਂ ਆਪਦੇ ਸ਼ੀਦ ਸਿੰਘਾਂ ਦੀਆਂ ਬਾਤਾਂ ਪਾਈਆਂ ਸੀ ਪਾਉਂਦਾ ਰਹੂ ਲੈ ਵੀ ਪੰਜਾਬੀਓ ਗੱਲ ਸੁਣ ਲੋ ਇੱਕ ਹੁਣ ਇਹ ਪੰਜਾਬੀਓ ਛੇਤੀ ਇੱਕ ਝੰਡੇ ਥੱਲੇ ਕੇਸ ਵੀ ਝੰਡੇ ਥੱਲੇ ਕੱਥੇ ਹੋਣ ਦੀ ਬਾਤ ਪਾਵਾਂਗੇ ਘਰ ਘਰ ਪਿੰਡ ਪਿੰਡ ਪ੍ਰਚਾਰ ਪਚਾਵਾਂਗੇ ਜਲਦੀ ਹੀ ਇਕੱਠ ਕਰਾਂਗੇ ਬੰਦੀ ਸਿੰਘਾਂ ਲਈ ਵਿੱਚੇ ਭਾਂਨੇ ਲਈ ਵਿੱਚੇ ਹੋਰ ਇਹ ਝੁਲਮਾ ਰਹੀ ਸਾਬ ਸਿਆ ਸਭ ਸਿੱਖ ਜਥੇਬੰਦੀਆਂ ਕੁੱਲ ਬੰਦੇ ਦਾ ਵਿਚਾਰ ਲਵਾਂਗੇ ਯੋ ਫਿੱਕੀ ਬਰਦਾ ਉਹ ਨਾ ਕੋਈ ਥਾਂ ਨਹੀਂ ਉੱਥੇ ਆਉਂਦਾ ਯਾ ਦੀਪ ਸਿੱਧੂ ਆਉਂਦਾ ਯਾ ਜੇਤਾਰ ਸਿੰਘ ਹਵਾਰਾ ਜਥੇਦਾਰ ਮੇਰੀ ਕੌਮ ਦਾ ਮਹਾਨ ਅੱਜ ਛੁੱਟੀ ਆ ਕੋਟ ਚ ਬਾਬਿਓ ਅੱਜ ਕੋਟ ਛੁੱਟੀ ਆ ਬਾਬਿਓ ਕੋਟ ਚ ਕੋਟਾਂ ਚ ਛੁੱਟੀ ਅੱਜ ਕਿਵੇਂ ਕਿਵੇਂ ਆਰਡਰ ਪਾਸ ਹੋਣਗੇ ਕਿਵੇਂ ਨੈਵਕੋਟ ਲੈ ਕੇ ਜਾਣਗੇ ਮਚਲਕੇ ਕਿਵੇਂ ਚਾਰ ਕੋਟਾਂ ਚ ਅੱਜ ਮਦਈਆਂ ਨੇ ਇਹੀ ਗੱਲ ਮੈਂ ਸਮਝਾ ਰਿਹਾ ਸੀ ਬਾਰ-ਬਾਰ ਤੇ ਮੇਰੀਆਂ ਚੀਜ਼ਾਂ ਨੂੰ ਗਲਤ ਚਲਾ ਰਹੇ ਸੀ ਭਾਨਾ ਸਾਡਾ ਭਰਾ ਭਾਨੇ ਲਈ ਸੀ ਸਾਰਾ ਟੱਬਰ ਸਾਡੀਆਂ ਸਾਰੀਆਂ ਟੀਮਾਂ ਸਿਰ ਤੋੜ ਦੀ ਬਾਜ਼ੀ ਲਾ ਦੇਗੀਆਂ ਮੰਦੀ ਸਿੰਘਾਂ ਲਈ ਵੀ ਲਾਵਾਂਗੇ ਭਾਨੇ ਲਈ ਵੀ ਲਾਵਾਂਗੇ ਪ੍ਰੈਸਟੋਰ ਆਉਂਦਾ ਬਾਈ ਕੀ ਆਉਂਦਾ ਪ੍ਰੈਸਟੋਰ ਆਵਾਜ਼ ਨਹੀਂ ਆਉਂਦੀ ਤੁਸੀਂ ਪਤਾ ਕਰਾ ਲਓ ਛੋਡੇ ਵਕੀਲ ਹੋਣੇ ਛੋਡੇ ਯਾਰ ਦੋਸਤੋਣੇ ਤੁਸੀਂ ਭੰਨ ਦੇ ਰਿਹਾ ਹਾਈ ਨੂੰ ਤਾਂ ਇੱਕ ਪਾਸੇ ਛੱਡ ਦਿਓ ਅੱਜ ਦੀਆਂ ਕਾਇ ਪੁੱਛ ਲੋ ਵੀ ਕੋਰਟ ਕੰਮ ਲੱਗਣੀਆਂ ਕਿ ਨਹੀਂ ਲੱਗਣਗੀਆਂ ਆ ਸਿੱਪਾ ਗੱਲ ਜਖਲਾਣ ਮੇਰਾ ਯਾਰਾ ਸਿੱਪਿਆ ਜੰਨਾ ਚਿਰ ਇੱਕ ਛੰਡੇ ਥੱਲੇ ਇਕੱਠੇ ਨਹੀਂ ਹੁੰਦੇ ਆਪਣਾ ਡਾਕਟਰ ਇੱਕ ਨਹੀਂ ਹੁੰਦਾ ਸਿਰ ਜੋੜ ਕੇ ਨਹੀਂ ਬੰਦੇ ਉਨਾਂ ਚਿਰ ਕੰਮ ਨਹੀਂ ਬਣਾਉਣਾ, ਉਨਾਂ ਚਿਰ ਬਾਤ ਨਹੀਂ ਪੈਣੀ, ਸ਼ੇਅਰ ਕਰਦੇ ਉਹਨੂੰ ਪਹਤਾ ਦਿਓ ਕੱਲੇ-ਕੱਲੇ ਵੀਰ ਤੱਕ ਜੋ ਭਾਨੇ ਦੇ ਆਸਾ ਲਾਈ ਬੈਠਿਆ ਅਜ ਬਾਹਰ ਆਉਣ ਦੀਆਂ ਵੀ ਭਾਈਓ ਅੱਜ ਛੁੱਟੀ ਐ ਕੋਟਾਂ 'ਚ ਸਾਰੇ ਪੰਜਾਬ ਦੀਆਂ ਕੋਟਾਂ ਮੈਂ ਤਾਂ ਖਰਤਨ ਦਿਨ ਨੂੰ ਹੀ ਕਹਤਾ ਸੀ ਵੀ ਭਾਨੇ ਨੂੰ ਛੱਡਦੇ ਨਹੀਂ ਕਿਉਂਕਿ ਮੇਰੇ ਨਾਲ ਖੁਦ ਹੀ ਹੋਇਆ ਸੀ ਜਿਸ ਤਨ ਲੱਗੇ ਸੋਤਣ ਜਾਣੇ ਆ, ਮੁੱਲਾ ਕੀ ਜਾਣੇ ਪੀੜ ਪਰਾਈ ਸੋ ਮੈਨੂੰ ਪਤਾ ਸੀ ਹਨਾ ਸੋ ਭਾਈ ਇੱਕ ਨਿਸ਼ਾਨ ਸਾਥ ਥਲੇ ਇਕੱਠੇ ਹੋਵਾਂਗੇ ਛੇਤੀ ਹੋਵਾਂਗੇ ਬੇਟ ਐਂਡ ਬਾਅਦ ਚ ਵੱਡੇ ਕਿਸੇ ਹੁਕਮਾਂ ਨਾਲ ਹੋਵਾਂਗੇ ਹਨਾ ਜਥੇਦਾਰਾਂ ਦੇ ਹੁਕਮਾਂ ਨਾਲ ਆਪਣੇ ਆਪਣੇ ਜਥੇਦਾਰਾਂ ਦੇ ਹੁਕਮਾਂ ਨਾਲ ਹਨਾ ਸੋ ਅਬੇ ਹਰਿਆ ਕਰੋ ਬਾਅਦ ਚ ਕਰਿਆ ਕਰੋ ਕੱਲੀ ਕੱਲੀ ਗੱਲ ਦਾ ਪੁਆਇੰਟ ਕੱਢਿਆ ਕਰੋ ਮੀਨਿੰਗ ਕੱਢਿਆ ਕਰੋ ਅਗਲੇ ਦਿਲ ਦੀ ਗੱਲ ਸਮਝਿਆ ਕਰੋ ਸਾਰੇ ਸਾਂਝਦਾਰੋ ਬੁੱਧੀਜੀਵੋ ਬਾਲੇ ਮੈਨੂੰ ਕਹਿੰਦੇ ਝੋਟਾ ਐ ਦਾ ਡੰਗਰ ਆਈ ਦਾ ਨਹੀਂ ਝੋਟਾ ਐ ਆ ਮੇਰੂੰ ਫੋਨ ਕਰ ਲਿਓ ਦਾ ਗੱਲ ਕਰ ਲਿਓ ਕਿਸੇ ਵੀ ਵਿਸ਼ੇ ਤੇ last ਮੁੰਗਾ ਜਨ ਨੂੰ ਬਾਲੇ ਕਹਿਣਗੇ ਕੱਲ ਆਇਆ 2003 ਚ ਪਹਿਲਾ ਪਰਚਾ ਪਿਆ ਸੀ ਉਹੀ ਨਾਲ ਨੇ ਮੇਰੇ ਅੱਜ ਵੀ ਇਹ ਪਹਿਲੇ ਪਰਚੇ ਵਾਲੇ ਹੁਣ ਤੱਕ ਨਾਲ ਨੇ ਮੇਰੀ ਟੀਮ ਦੇ ਮੈਂਬਰ ਨੇ ਕੀ ਮੇਰੇ ਪ੍ਰਧਾਨ ਨੇ ਮੈਂ ਤਾਂ ਉਹਨਾਂ ਦਾ ਸਿਪਾਹੀ ਹਾਂ ਸਿਪਾਹੀ ਵਲ ਕੇ ਕੰਮ ਕਰ ਰਿਹਾ ਹਾਂ ਉਹਨਾਂ ਥੱਲੇ ਮੈਨੂੰ ਬਾਹ ਫੜ ਕੇ ਮਰੋੜਾ ਦੇ ਲੈਂਦੇ ਨੇ ਨਾ ਕੋਈ ਬਾਈ ਨਾ ਕੋਈ ਧੀ ਓਏ ਚੋਟਿਆ ਐਂ ਕਹਿੰਗਾ ਓ ਚੋਟਿਆ ਹਣਾ ਮੈਂ ਨਾ ਹਾਂ ਮੈਨੂੰ ਮਾਣ ਹੈ ਮੇਰੇ ਨਾਲ ਖੜਨ ਵਾਲਿਆਂ ਤੇ ਜਿੰਨੇ ਮੇਰੇ ਪਿੱਛੇ ਲੜੇ ਸੀ ਮੇਰੀ ਟੀਮ ਖਾਸ ਕਰਕੇ ਬਟ ਯਾਰ ਇਹਨਾਂ ਦੀਆਂ ਇਹਨਾਂ ਦੇ ਹੁਕਮ ਇਹਨਾਂ ਦੇ ਹੁਕਮ ਸ਼ੁਰੂ ਤੋਂ ਇਹਨਾਂ ਨੇ ਪੁਲਿਸ ਸ਼ੁਰੂ ਤੋਂ ਰੰਗਜੀਤ ਦੀ ਮੁਗਲੀ ਸਲਤਨਤ ਤੱਕ ਕਿਹੜੀ ਪੁਲਸ ਨਹੀਂ ਸੀ ਬੰਦਾ ਸਿੰਘ ਬਹਾਦਰ ਵੇਲੇ ਕਿਹੜੀ ਪੁਲਸ ਨਹੀਂ ਵਿਕਸ਼ਰ ਬਾਦਸ਼ਾਹੀ ਕਿਹੜੀ ਪੁਲਸ ਨਹੀਂ ਸੀ ਯਹਾਂਗੀਲ ਦੀ ਕਿਹੜਾ ਪੁਲਸ ਨਹੀਂ ਸੀ 1984 ਵੇਲੇ ਕਿਹੜਾ ਪੁਲਸ ਨਹੀਂ ਸੀ 1999 9993 ਵੇਲੇ ਕਿਹੜਾ ਪੁਲਸ ਨਹੀਂ ਸੀ ਅਮਰਤਪਾਲ ਵੇਲੇ ਕਿਹੜਾ ਪੁਲਸ ਨਹੀਂ ਸੀ ਆਹੀ ਜਸਕਰਨ ਸਿੰਘ ਅਮਰਤਪਾਲ ਨੂੰ ਕਹਿੰਦਾ ਸੀ ਵੀ ਪਰਚੇ ਨਹੀਂ ਪਾਉਂਦੇ ਜੇ ਨਾਲੇ ਥਾਣੇ ਦੀ ਵੀਡੀਓ ਕੱਢ ਕੇ ਦੇਖ ਲਓ ਇਹੀ 15 ਤਰੀਕ ਨੂੰ 14 ਤਰੀਕ ਨੂੰ ਸਾਰੀ ਮੀਟਿੰਗ ਨੂੰ ਇਕੱਠੀ ਕਰਕੇ ਕਹਿੰਦੇ ਸੀ ਝੋਟ ਨੂੰ ਛੱਡ ਦਾਂਗੇ ਬੱਟ ਤੁਸੀਂ ਉਹਨੂੰ ਬੰਦ ਕਰ ਦਿਓ ਸੋ ਬਾਈ ਦਿਮਾਗ ਰੱਖਿਆ ਕਰੋ ਲਕੀਰ ਖਿੱਚਾਂਗੇ ਕਿ ਅਸ ਗੱਲਾਂ ਬਸ ਆਪਾਂ ਜੰਗ ਭਰਾ ਮਾਰੂ ਜੰਗ ਚ ਖੂਨ ਡੋਲਣ ਵਾਲੀ ਜੰਗ ਚ ਨਹੀਂ ਪੈਣਾ ਆਪਾਂ ਐਵੇਂ ਆਪਣਾ ਸਬਰ ਪੰਜਵੇਂ ਪਾਤਸ਼ਾਹ ਗੁਰੂ ਅਰਜਨ ਦੇਵ ਜੀ ਦਾ ਕਿੰਨਾ ਸਬਰ ਗੁਰੂ ਤੇਗ ਬਹਾਦਰ ਦਾ ਕਿੰਨਾ ਸਬਰ ਗੁਰੂ ਗੋਬਿੰਦ ਸਿੰਘ ਜੀ ਦਾ ਕਿੰਨਾ ਸਬਰ ਸੰਤੋਖ ਸਬਰ ਤੇ ਸੰਤੋਖ ਨਾਲ ਡਿਸਪਲਿਨ ਚ ਰਹਿਣਾ ਕਿ ਸਾਰੇ ਆਪਾਂ ਇੱਕ ਛੰਡੇ ਥਲੇ ਇਕੱਠੇ ਹੋ ਪਹਿਲਾਂ ਕੱਲਾ ਕੱਲਾ ਬੰਦਾ ਆਪਦੀ ਆਦੀ ਫੇਸਬੁੱਕ ਤੋਂ ਬੋਲਣ ਲੱਗੋ ਹਰੇਕ ਹੀ ਝੋਟਾ ਹਰੇਕ ਹੀ ਹੀਰੋ ਹੈ ਹਨਾ ਸਿੰਘਾਂ ਸਰਮੌਰਾਂ ਨੂੰ ਮੰਨੋ ਪ੍ਰਾਤਨ ਸਿੱਖੀ ਵੱਲ ਧਿਆਨ ਦਿਓ ਥੋੜਾ ਜਿਹਾ ਆਪਾਂ ਨੂੰ ਪ੍ਰਾਤਨ ਸਿੱਖੀ ਤੋਂ ਕਿਉਂ ਦੂਰ ਕਰਿਆ ਗਿਆ ਹਨਾ ਹੁਣ ਕੀ ਬਣੂ ਦੱਸਦਾ ਜੱਸ ਝੋਟਿਆਂ ਅੱਲੋ ਵਾਲ ਸਿਆਮ ਮੈਂ ਤਾਂ ਝੋਟੇ ਹੀ ਆ ਮੈਂ ਤਾਂ ਤੇਰੇ ਵਰਗਾ ਹੀ ਆ ਬਸ ਬੋਲ ਲੈਣਾ ਤੂੰ ਬੋਲ ਪਿਆ ਕਰ ਉਹਦੇ ਬੋਲ ਤਾਂ ਦਿੱਤਾ ਸੀ ਉਹੀ ਕੋ ਸੱਚ ਬੰਨ ਅਜੇ ਤਾਂ ਛੁੱਟੀ ਹੈ ਛੁੱਟੀ ਆ ਦਿਨ ਕਿਵੇਂ ਛੱਡਣਗੇ ਕੋਟਾਂ ਨਾਲ ਕੋਟਾਂ 'ਚ ਕੇਸ ਨੇ ਹੁਣ ਇਹ ਜੁਡੀਸ਼ੀਅਲ 'ਚ ਨੇ ਪੁਲਿਸ ਦੇ ਅੰਦਰ ਹੈ ਨਹੀਂ ਉਹ ਤਾਂ ਉੱਦੀ ਜੁਡੀਸ਼ਲ ਚ ਹੋ ਗਿਆ ਸੀ ਫਿਰ ਆ ਭੈਣਾ ਦੇ ਪਰਥੇ ਪਾਤੇ ਮੇਰੀਆਂ ਭੈਣਾ ਤੇ ਓਏ ਓ ਜਾਲਮਾ ਯਾਰ ਤੁਸੀਂ ਮੈਨੂੰ ਇੱਕ ਗੱਲ ਦੱਸੋ ਯਾਰ ਇਹ ਕਿਤੇ ਸੈਂਟਰ ਚੋਂ ਤਾਂ ਨਹੀਂ ਹਿੱਲ ਰਹੀ ਤਾਂ ਨਹੀਂ ਇਹਦੇ ਹੱਥ ਚ ਨਾ ਹੋਵੇ ਕਿਉਂ ਤੁਸੀਂ ਮੈਨੂੰ ਦੱਸੋ ਯਾਰ ਮੈਂ ਥੋੜੀ ਰਾਇ ਲਾਉਣਗੇ ਨਾ ਤੁਸੀਂ ਮੇਰੇ ਭਰਾਓ ਆ ਜਿਹੜੀਆਂ ਕੁਸਕ ਹਜੇ ਮੈਂ ਮੈਂ ਕਰਨ ਨੂੰ ਨਹੀਂ हटੀਆਂ ਨਾ ਇਹਨਾਂ ਨੂੰ ਬੇਨਤੀ ਆ ਫੋਨ ਕਰ ਲਿਓ ਮੈਂ ਮੈਂ ਕਰਨ ਨੂੰ ਹਟਾ ਦੂੰਗਾ ਹਨਾ ਸੋ ਬਾਈ ਮੈਂ ਤਾਂ ਸੋਨੂੰ ਹੀ ਦੱਸਣਾ ਚਾਹੁੰਦਾ ਸੀ ਵੀ ਅੱਜ 10 ਤਰੀਕ ਹੈ ਅੱਜ ਭਾਵੇਂ ਵੀ ਇਹਨੂੰ ਛੱਡਣਾ ਸੀ ਬਾਹਲੇ ਲੋਕ ਮੈਨੂੰ ਫੋਨ ਕਰੀ ਜਾਂਦੇ ਸੀ ਵੀ ਛੋਟੇ ਛੱਡਣਗੇ ਮੇਰੇ ਦਿਲ 'ਚ ਵੀ ਕਿਤੇ 50-50 ਵਾਲਾ ਚਾਂਸ ਸੀ ਵੀ ਛੱਡਣਗੇ ਬਟ ਅੱਜ ਤਾਂ ਯਾਰ ਤੁਸੀਂ ਸਾਡਾ ਪੇਜ ਮੇਰਾ ਪੇਜ ਦੇਖੋ ਬੰਦ ਕਰਿਆ ਹੋਇਆ ਜਾਵਾ ਮੈਨੂੰ 120 30 40 ਬੰਦੇ ਜੁੜਨ ਦਿੰਦੇ ਨੇ ਇਹ ਵੀ ਮੈਂ ਤੱਕੇ ਨਾਲ ਜੋੜੀ ਜਾਂਦਾ ਇਨਕਮ ਤਾਂ ਬਾਹਲੇ ਕਹਿੰਦੇ ਫੇਸਬੁਕ ਕੋਈ ਲੋੜ ਨਹੀਂ ਕਮਾਈ ਦੀ ਹੋ ਸੱਚੇ ਪਾਤਸ਼ਾਹ ਦੇ ਘਰੋਂ ਕਮਾਈ ਵਾਧੂ ਕਰੀ ਹੋਈ ਹੈ ਹਣਾ ਬੰਦ ਕਰੇ ਹੋਣੇ ਮੈਂ ਸਾਰੀ ਟੀਮ ਦੇ ਪੇਜ ਦਿਖਾ ਸਕਦਾ ਮੇਰੀ ਦੇ ਜੋ ਸਾਡੀ ਮੇਰੀ ਟੀਮ ਹੈ A to Z ਬੰਦਿਆਂ ਦੀ ਕਿਉਂ ਅਸੀਂ ਤਾਂ ਸਾਰੇ ਲੜਾਈਆਂ ਝਗੜੇ ਕਰਨ ਵਾਲੇ ਪਹਿਲਾਂ ਕ੍ਰਿਕਟਾਂ ਖੇਡਣ ਵਾਲੇ ਸੀ ਹਣਾ ਕਿਹੜਾ ਕੋਈ ਯੂਟਿਊਬਰ ਜਾਂ ਫੇਸਬੁੱਕ ਸਾਨੂੰ ਆਕਲ ਹੀ ਨਹੀਂ ਇੱਕ ਬੰਦੇ ਨੇ ਸਾਨੂੰ ਰੀਚ ਸਟ੍ਰਾਈਕਾਂ ਮਾਰੀਆਂ ਹੋਈਆਂ ਨੇ ਇੱਕ ਬੰਦੇ ਨੇ ਸਾਡੇ ਪੇਜ ਹੈਕ ਕਰੇ ਹੋਏ ਉਹਨੂੰ ਛੇਤੀ ਕਚਹਿਰੀ 'ਚ ਲੈ ਕੇ ਜਾਵਾਂਗੇ ਥੋੜੀ ਚ ਵੀ ਕੌਣ ਆ ਬੰਦਾ ਉਹ ਤੇ ਉਹਨੇ ਕਿਉਂ ਕਰੇ ਨਹੀਂ ਵੀ ਇਹਨਾਂ ਦੀ ਆਵਾਜ਼ ਨਾ ਪਹੁੰਚੇ ਆਵਾਜ਼ ਇਹਨਾਂ ਦੂਰ ਜਾਵੇ ਸੋ ਭਾਈ ਇਸ ਪੋਸਟ ਨੂੰ ਸ਼ੇਅਰ ਕਰ ਦਿਓ ਫਲਾ ਦਿਓ ਅੱਜ ਕੋਟਾਂ ਛੁੱਟੀ ਹੈ ਜਿੱਥੋਂ ਮੈਨੂੰ ਮੈਨਾਂ ਮੈਨੂੰ ਪਤਾ ਹੈ ਤੁਸੀਂ ਵੀ ਪਤਾ ਕਰ ਲੋ ਸੱਚੀ ਖਬਰ ਅੱਜ ਕੋਟਾਂ ਚ ਛੁੱਟੀ ਹੈ ਇੱਕ ਵਾਰ ਫੇਰ ਕਹਿਣਾ ਅੱਜ ਕੋਟਾਂ ਛੁੱਟੀ ਹੈ ਕਿਵੇਂ ਛੱਡਾਂਗੇ ਭਾਨੇ ਨੂੰ ਉਸਦੇ ਪਰਿਵਾਰ ਤੇ ਕੀ ਵੀ ਤਰੀ ਕੱਲ ਦਾ ਹੋਰ ਬਰਚਾ ਪਤਾ ਆਰਐਸਐਸ ਦੇ ਦੱਲੇ ਯਾਦਵਿੰਦਰ ਸਿੰਘ ਕੌਣ ਆ ਬਾਈ ਤੂੰ ਹੈਲੋ ਯਾਦਵਿੰਦਰ ਸਿੰਘ ਜੀ ਕੋਈ ਗੱਲ ਨਹੀਂ ਵੀਰਾ ਅਸੀਂ ਅਸੀਂ ਤਾਂ ਭਰਾਵਾ ਗੁਰੂਦੇਵ ਸਿੰਘ ਆ ਕੋਈ ਗੱਲ ਨਹੀਂ ਯਾਰ ਤੂੰ ਬੋਲੀ ਚੱਲ ਉਹ ਨੰਬਰ ਦੇ ਦੇ ਮੇਰੇ ਨੰਬਰ ਤੇ ਕੋਲ ਕਰ ਲੈ ਤੈਨੂੰ ਨੰਬਰ ਦੇ ਦਣਾ 99887557164 ਕਾਛ ਤੇਰੇ ਪਾਪੇ ਨੇ ਪਾਈ ਹੋਣੀ ਆ ਚਲੋ ਚੰਗਾ ਬਾਈ ਸਾਨੂੰ ਆਪਾਂ ਫੱਤੇ ਬੁਲਾਉਣੇ ਆ ਆ ਇੱਕ ਵਿੱਚ ਢੇੜ ਆ ਗਈ ਨੂੰ ਮਾਨਤਨ ਕਰ ਲੋ ਜੀ ਹੋ ਗਈ ਤਾਂ ਫੇਕ ਹੀ ਆੜੀ ਸਾਲੇ ਕਦੀੜ ਦੀ ਹਨਾ ਆ ਜਾਂਦੀਆਂ ਨੇ ਇਹ ਬਾਬੇ ਭਾਨ ਨੇ ਵਾਲੀ ਅਪਡੇਟ ਦੱਸਤਾ ਦਿੱਤੀ ਅਸ 10 ਤਰੀਕ ਹੈ ਛੁੱਟੀ ਅੱਜ ਹਨਾ ਆਉਣ ਵਾਲਾ ਟਾਈਮ ਸਭ ਕੁਝ ਸਾਬਤ ਕਰ ਦੇਣਾ ਸਾਰਾ ਕੁਝ ਆਉਣ ਵਾਲੇ ਟਾਈਮ 'ਚ ਕਲੀਅਰ ਹੋ ਜਾਣਾ ਹੈ ਹਨਾ ਕੌਣ ਕਿਹਦਾ ਕੌਣ ਕਿਹਦਾ ਕੌਣ ਕਿਵੇਂ ਆ ਕੌਣ ਨਹੀਂ ਕਿਵੇਂ ਅਸੀਂ ਗੁਰੂ ਗੋਬਿੰਦ ਸਿੰਘ ਨੇ ਆ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ ਹਾਂ ਜਯੋਵਿੰਦਰ ਕਰੀ ਜਾਣਦੇ ਯਾਰ ਆਪਾਂ ਨੇ ਕੀ ਲੈਣਾ ਕੌਣ ਆਹੋ ਇਹ ਫਰਵਾਹ ਨਾ ਕਰਿਆ ਕਰੋ ਮੈਂ ਹੀ ਪੁੱਛਦਾ ਜਯੋਵਿੰਦਰ ਕੌਣ ਆ ਆਪਾਂ ਤਾਂ ਗੁਰੂ ਦੇ ਸਿੰਘ ਆ ਹੁੰਦੇ ਨੇ ਇਹ ਜਾਣ ਕੇ ਪਾੜਾ ਪਾਉਂਦੇ ਨੇ ਆਪਣੇ ਭਰਾਵਾਂ ਨੂੰ ਆਪ ਚਲਣ ਆਉਂਦੇ ਨੇ ਸਰਕਾਰਾਂ ਦੀਆਂ ਚੱਲ ਹੁੰਦੀਆਂ ਨੇ ਹੁਣ ਮੇਰੀਆਂ ਵੀ ਕੱਟ-ਕੱਟ ਕੇ ਪਾਈ ਗਈ ਜਦਵਿੰਦਰ ਹਨਾ ਬੀੜੂਆਂ ਵਿੱਚੋਂ ਟੈਂਕ ਆ ਤਾਂ ਝੋਟੇ ਪਹਿਲਾਂ ਸੱਚੀ ਗੱਲ ਕਹੀ ਸੀ ਵੀ ਭਾਈ ਛੱਡ ਦੇਂਦਾ ਉਸ ਨੂੰ ਜਾਂ ਦੀਪ ਸਿੱਧੂ ਬਾਰੇ ਮੇਰੇ ਦਿਲ 'ਚ ਸੀ ਭਾਈ ਦੀਪ ਸਿੱਧੂ ਬਾਰੇ ਸਰਦਾਰ ਜਤਾਰ ਸਿੰਘ ਬਾਰੇ ਬਾਰੇ ਹੈਗਾ ਵੀ ਤੇ ਰਹੂ ਵੀ ਫਿਰ ਕੀ ਹੋਣੀਆਂ ਚਾਰ ਸਟੇਜਾਂ ਘੱਟ ਸਹੀ ਮੈਂ ਕਿਹਾ ਸਟੇਜਾਂ ਦੀ ਬੋਲਦਾ ਸੀ ਆਪ ਮੈਂ ਇੱਕ ਜਾੜ ਲਿਆ ਕਰਾਂਗੇ ਆਪਦੀ ਗੱਡੀ ਤੇ ਸਿੱਖਾਂ ਸਿੱਕੀ ਸਟੇਜਾਂ ਬਥੇਰੀਆਂ ਨੇ ਹਨਾ ਸੋ ਆਪਾਂ ਉਹ ਨਹੀਂ ਲੋਡ ਹੈਗੀ ਆਪਾਂ ਕੋਈ ਦੋਗਲੀ ਗੱਲ ਨਹੀਂ ਕਰੀ ਨਾ ਹੀ ਅੱਜ ਤੱਕ ਕਰੀਏ ਸੋ ਦਿਲਚਾ ਉਹ ਸਾਫ਼ ਰੱਖਾਂਗੇ ਸਪਸ਼ਟ ਸਾਹਮਣੇ ਜੇ ਕਿਸ ਨੂੰ ਚੰਗਾ ਲੱਗੂ ਅਕਸੈਪਟ ਕਰੂ ਤਾਂ ਠੀਕ ਐ ਜਿਹੜਾ ਕਿਰਾ ਮਨੋ ਲੈ ਗਿਆ ਉਹਦੀ ਮਰਜ਼ੀ ਆ ਗਾਹਾਂ ਹਨਾ ਤਾਂ ਬਾਈ ਛੋ ਦੱਸੋ ਹੁਣ ਮੈਂ ਗਲਤ ਸੀ ਬਾਲੇ ਮੈਨੂੰ ਬੰਦੇ ਕਹਿੰਦੇ ਸੀ ਛੋਟੇ ਤੂੰ ਆਏਗਾ ਤੂੰ ਕਰਦਾ ਐਗਾ ਤੂੰ ਕਹਿਣਾ ਤੈਨੂੰ ਕੀ ਪਤਾ ਪਾਣ ਨੂੰ ਛੱਡ ਦੇਣੀ ਮੈਂ ਤਾਂ ਕਹਿਣਾ ਮੇਰੇ ਵੇਰੇ ਇਹੀ ਕੁਝ ਹੋਇਆ ਸੀ ਮੈਨੂੰ ਪਤਾ ਸੀ ਬਿਨਾ ਛੁੱਟੀ ਤੋਂ ਜੱਜ ਨਹੀਂ ਮੈਂਦਾ ਸੀ 10-10 ਦਿਨ ਜੱਜ ਨੂੰ ਛੁੱਟੀ ਤੇ ਭੇਜ ਦਿੰਦੇ ਨੇ ਹੁਣ ਫਿਰ ਕਹਿ ਦਰਾਂਗੇ ਜੱਜ ਬਹਿ ਜਾਊਗਾ ਕੱਲ ਨੂੰ ਜਾਂ ਪਰਸੋਂ ਨੂੰ ਫਿਰ ਫਿਰ ਮubaraka ਕਰ ਦਾਂਗੇ ਫਿਰ ਕਹਿਣਗੇ ਮਦਈ ਲਿਆਵਾਂਗੇ ਮੇਰੇ ਨਾਲ ਆਹੀ ਕੁਸ ਹੋਇਆ ਹੈ ਹਨਾ ਚਾਚਾ ਵੀ ਲਾਈਵ 'ਚ ਆ ਕਿੱਥੇ ਆਈਏ ਚਾਚਾ ਸਿਆਂ ਚਾਚਾ ਨੂੰ ਕਹੇ ਚਲਾ ਦੇ ਮੇਰੇ ਕੋਲ ਜੱਸਾ ਹੀ ਮੇਰਾ ਯਾਰ ਬੌਕਸਰ ਜੱਸਾ ਬੌਕਸਰ ਮੇਰਾ ਪੁਰਾਣਾ ਯਾਰ 2012 ਦਾ ਸੀਨੀਅਰ ਬੌਕਸਰ ਸਾਡਾ ਭਰਾ ਟਹਾਣੇ ਤੋਂ ਸਿੰਘ ਸਰਦਾਰ ਸਾਡਾ ਹੋਰ ਜੱਸੇ ਕਿਵੇਂ ਐ ਹਾਂ ਚਾਚਾ ਬਗੈਰ ਸਿੰਘ ਨੂੰ ਪਤਾ ਹੈਗਾ ਕਿਵੇਂ ਐਡ ਹੋਊਗਾ ਮੈਨੂੰ ਕਰਨਾ ਨਹੀਂ ਆਉਂਦਾ ਕਰਨਾ ਖੜਦਾ ਜੀ ਪਹਿਲਾਂ ਯਾਰ ਉਹ ਆਵਾਜ਼ ਖਰਾਬ ਐ ਮੈਨੂੰ ਸੁਣ ਹੀ ਨਹੀਂ ਹੋ ਰਿਹਾ ਚਾਚਾ ਮੈਨੂੰ ਕਹਿੰਦਾ ਰਿਕਵੈਸਟ ਤਾਂ ਭੇਜ ਦੇ ਚਾਚੇ ਨੂੰ ਕਿਤੇ ਮਿੰਟਾ ਕਰਦਾ ਕਰਦਾ ਐਡ ਮੈਂ ਚਾਚੇ ਨੂੰ ਖੜਦਾ ਕਿੱਥੋਂ ਭਾਲਦਾ ਹਾਂ ਹਾਂ ਜੀ ਅੰਕਾ ਤਾਂ ਫਟਾ ਫਟਾ ਕਿੱਥੇ ਅੱਛਾ ਮੇਰਾ ਫੋਨ ਖਰਾਬ ਹੈ ਇਹਦੇ 'ਚ ਮੈਂ ਦੂਜੇ ਨਾਲ ਲਾਈਵ ਚਾਚੇ ਨੂੰ ਕਹੀ ਮੈਨੂੰ ਰਿਕਵੈਸਟ ਭੇਜੂਗਾ ਰਿਕਵੈਸਟ ਭੇਜ ਦੂਗਾ ਬੰਦੇ ਜਾਈ ਜਾਂ ਨਾ ਇੱਥੋਂ ਭੇਜ ਜੂ ਹਮ ਰੋਣਾ ਪੰਜਾਬੀ ਵਿਚ ਗੱਲ ਨੂੰ ਹੋ ਗਿਆ ਪਹਿਲਾਂ ਹੜਾ ਇੱਕ ਮਿੰਟ ਕਰਨਾ ਜੋੜਨਾ ਇੱਕ ਮਿੰਟ ਬਾਈ ਇੱਕ ਮਿੰਟ ਜੋੜਨਾ ਚਾਚੇ ਨੂੰ ਖੜ ਜੋ ਆਲੇ ਤੋਂ ਮੈਂ ਆਇਆ ਇਹਨੂੰ ਹੋਰ ਫਿਲਮ ਨੂੰ ਚੁੱਪ ਕਰ ਜਾ ਕੱਟਦਾ ਹੈ ਨਹੀਂ ਲਾਈਵ 'ਚ। ਅੱਛਾ ਤੇ ਲਾਈਵ 'ਚ ਹੈ ਨਹੀਂ। ਉਹ ਚਾਚੇ ਮੈਨੂੰ ਭੇਜੀ। ਆ ਗਈ ਆ ਗਈ ਆ ਗਈ ਆ ਗਈ ਆ ਗਈ। ਅਜੇ ਕ ਮਾਰਦੀ ਆਈ ਯਾਰ ਕਿਸੇ ਦੀ। ਚਾਚਾ ਭੇਜੀ। ਆਪਾਂ ਕਿਸੇ ਨੂੰ ਗਲਤ ਨਹੀਂ ਸਾਬਤ ਕਰਨਾ। ਆਪਾਂ ਸਰਕਾਰਾਂ ਨੂੰ ਕਹਨੇ ਆ ਵੀ ਇਹ ਠੁੱਕ ਕੇ ਚਿੱਟਣਾਂ ਆਈਆਂ ਸਰਕਾਰਾਂ। ਛੇਤੀ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਬਾਤ ਪਾਵਾਂਗੇ। ਹਾ ਹਾ ਦਿਲਪ੍ਰੀਤ ਬਿਗਲ ਬ੍ਰੀਤਾ ਬਸ ਮੇਰੇ ਵੀ ਦਿਲ ਚ ਚਾਂਹ ਹੋਸ਼ ਹੈਗੀ ਸੀ ਮੈਂ ਆਪਾਂ ਉਹਦੇ ਭਾਨੇ ਦੇ ਭਾਈ ਨੂੰ ਫੋਨ ਕਰੰਨੇ ਫੋਨ ਨਹੀਂ ਚੱਕਿਆ ਵੀਰ ਨੇ ਬਿਜੀ ਹੋਊਗਾ ਵੀ ਯਾਰ ਕਿਵੇਂ ਤੁਸੀਂ ਟਰਾਲੀਆਂ ਤਿਆਰ ਕਰੀ ਜਾਂਦੇ ਹੋ ਵੀ ਕੋਟਾਂ ਤੋਂ ਬਿਨਾ ਵੀ ਛੱਡ ਸਕਦੇ ਨੇ ਦੇਖੋ ਹਜੇ ਵੀ 50 50 ਦਾ ਮਨ ਨਹੀਂ ਆਪਾਂ ਬਾਟ ਅਜ ਕੋਟਾਂ ਛੁੱਟੀ ਐ ਸਿੰਘੋ ਇਹ ਜ਼ੁਲਮ ਦੀ ਇੰਤਿਹਾਂ ਕੱਲ ਵਾਲਾ ਪਰਚਾ ਦੇਖ ਲਓ ਭੈਣਾ ਦੇ ਪਾਤਾ ਕੱਲ ਵਾਲਾ ਪਰਚਾ ਮੇਰੀਆਂ ਭੈਣਾਂ ਦੇ ਪਾਤਾ ਹੁਣ ਖਾਬਰੇ ਸਰਕਾਰ ਮੇਰੇ ਇਹ ਲਾਈਵ ਦੇਖ ਕੇ ਭਾਨੇ ਨੂੰ ਛੱਡ ਦੇ ਹਣਾ ਮੈਨੂੰ ਗਲਤ ਸਾਫਤ ਕਰਦੀ ਮਾਰੀ ਛੱਡ ਦੇ ਵਿੱਚੋਂਟਾ ਗਲਤ ਕਰਦੀ ਐ ਇਕੱਲੇ ਝੋਟੇ ਨੂੰ ਗਲਤ ਕਰਦੀ ਐ ਮੈਨੂੰ ਗਲਤ ਕਰ ਦੋ ਏ ਭਾਣੇ ਨੂੰ ਛੱਡ ਦੋ ਉਹ ਛੱਡ ਦੋ ਮੇਰੇ ਭਾਣੂ ਬਿਨਾ ਭਰਾ ਨੂੰ ਬਿਨਾ ਕਿਸੇ ਉਹ ਤੇ ਪਰ ਅੱਜ ਤਾਂ ਜ਼ਮਾਨਤਾਂ ਵੀ ਨਹੀਂ ਭਰਾਈਆਂ ਜਾਂਦੀਆਂ ਹੁਣ ਬਾਈ ਨਸ਼ੇ ਵਾਲੇ ਸੁਣ ਲੋ ਮੇਰਾ ਮੁੱਦਾ ਨਸ਼ਾ ਹੈ ਮੈਂ ਨੂੰ ਵਾਲੀਓ ਕਹਿੰਦਾ ਨਸ਼ੇ ਵਾਲੇ ਮੁੱਦੇ ਤੋਂ ਪੜਕ ਗਿਆ ਐਂਟੀ ਡਰਗ ਟਾਸਕ ਫੋਰਸ ਦਾ ਕੰਮ ਸਿਰਫ ਨਸ਼ਾ ਤੇ ਨਸ਼ਾ ਹੈ ਨਸ਼ਾ ਰੋਕਣਾ ਨਸ਼ਾ ਬੰਦ ਕਰਨਾ ਸਭ ਕੁਝ ਅਸੀਂ ਪਿੰਡ ਪਿੰਡ ਜਾਵਾਂਗੇ ਜਲਦੀ ਸਰੂਰ ਨੂੰ ਸਾਫ਼ ਕਰਾਂਗੇ ਮਾਨਸਾ ਨੂੰ ਸਾਫ਼ ਕਰਾਂਗੇ ਜਲਦੀ ਥੋੜੀ ਰੂਬਰੂ ਹਾਜ਼ਰ ਹੋਣਾ ਕਚਹਿਰੀ 'ਚ ਨਸ਼ੇ ਵਿਰੁੱਧ ਜਿਉਂਦੇ ਰਹੀਏ ਚਾਹੇ ਮਰੀ ਰੂਬੀ ਕਿਵੇਂ ਮੈਨੂੰ ਕਰਨਾ ਨਹੀਂ ਆਉਂਦਾ ਯਾਰ ਗੁਰਤੇ ਆਣ ਸਿੰਘ ਢੰਡੇ ਆ ਰਿਹਾ ਹੈਗਾ ਯਾਰ ਮੈਨੂੰ ਸਮਝ ਨਹੀਂ ਆ ਰਹੀ ਕਿਵੇਂ ਕਰਾਂ ਚਾਲਾ ਕੋਈ ਗੱਲ ਨਹੀਂ ਤੁਸੀਂ ਲਾਈਵ ਹੋ ਜਾਓ ਮੈਨੂੰ ਫੋਨ ਕਰ ਦਿਓ ਚਾਚਾ ਜੀ ਥੋੜਾ ਜਿਹਾ ਲਾਈਵ ਜੁੜਦਾਂਗੇ ਤਾਂ ਸਰਕਾਰਾਂ ਚੱਲਣ ਹੀ ਨਹੀਂ ਦਿੰਦੀਆਂ ਕਜੀਚੀਆਂ ਲੈਣੀਆਂ ਨੇ ਗੁੱਗੂ ਕੋਲ ਅੰਦਰੋਂ ਨਿਕਲਦੀਆਂ ਨੇ ਇਹ ਕੀ ਕਰੀਏ ਹੋਰ ਕਜੀਚੀਆ ਲੈਣ ਕਿਉਂਕਿ ਸ਼ਰਤ ਹੈ ਆਪਾਂ ਉਹ ਕੋ ਕਰ ਵੀ ਨਹੀਂ ਸਕਦੇ ਯਾਰ ਕਿੱਡਾ ਵੱਡਾ ਫਰੇਵ ਕਰਿਆ ਓ ਸਰਕਾਰਾਂ ਨੇ ਸਰਕਾਰਾਂ ਦਾ ਦੋਸ ਹੈ ਬਾਈ ਇਹ ਸਰਕਾਰਾਂ ਦੇ ਆਈਟੀ ਸੈੱਲ ਦਾ ਦੋਸ ਹੈ ਕਿਸੇ ਖਾਸ ਬੰਦੇ ਨੂੰ ਟਾਰਗੇਟ ਨਾ ਕਰਿਆ ਕਰੋ ਪੁਰਾਣੀਆਂ ਗੱਲਾਂ ਭੁੱਲ ਜਾਇਆ ਕਰੋ ਹੁਣ ਇਸ ਗੱਲ ਤੋਂ ਸਿੱਖਿਆ ਲੈ ਲਿਓ ਅੱਜ 10 ਤਰੀਕ ਹੈ ਜੇ ਅੱਜ ਛੜਤਾ ਤਾਂ ਮੈਂ ਬਹੁਤ ਖੁਸ਼ ਹਾਂ ਇਹ ਮੈਨੂੰ ਗਲਤ ਸਾਬਤ ਕਰਨੇ ਮਾਰੇ ਛੱਡਣਗੇ ਵੀ ਝੋਟੇ ਨੂੰ ਗਲਤ ਸਾਬਤ ਕਰਨਾ ਕਿਉਂ ਮੈਨੂੰ ਪਤਾ ਹੈ ਅਮਰਤਪਾਲ ਬੇਲੇ ਇਸੇ ਜਸਕਰਨ ਸਿੰਘ ਨੇ ਵਾਦਾ ਕਰਿਆ ਸੀ ਮੇਰੇ ਬੇਰੇ ਇਹਨਾਂ ਨੇ 10 ਵਾਰ ਵਾਦੇ ਕਰੇ ਸੀ ਬੱਟ ਭਾਨੇ ਵਾਲੇ ਖਬਰੇ ਕੁੱਦੇ ਵਾਦਾ ਕਰੇ ਅੱਜ ਇਹ ਪੂਰਾ ਪਗਾ ਦੇਣ ਮੈਨੂੰ ਇਹ ਜੀਓ ਸਬਤ ਕਰ ਦੇਣ ਬੱਟ ਮੈਂ ਖੁਸ਼ੀ ਮਨਾਉਂ ਜੀ ਮੇਰਾ ਭਾਨਾ ਭਾਈ ਅੱਜ ਬਾਹਰ ਆ ਜੇ ਬੱਟ ਯਾਰ ਆਪਣੇ ਬੰਦੀ ਸਿੰਘ ਵੀ ਬੈਠੇ ਨੇ ਮੈਨੂੰ ਵੀ ਐਂ ਕਹਿੰਦੇ ਸੀ ਅੱਜ ਛੱਡਦਾ ਕੱਲ ਛੱਡਦਾਂਗੇ ਐਡਾ ਕੱਟ ਹੋ ਗਿਆ ਐਡਾ ਕੱਟ ਹੋ ਗਿਆ ਆਹ ਹੋ ਗਿਆ ਜੋ ਹੋ ਗਿਆ ਮੈਂ ਸਤੋਂ ਨੂੰ ਸਾਰੀਆਂ ਗੱਲਾਂ ਲਿਖੀਆਂ ਸੀ ਮੇਰੀ ਮੁਕਸਰ ਦੇਲ ਚ ਰਹਿ ਗਈਆਂ ਸੀ ਜਦ ਮੈਂ ਜੇਲ੍ਹ ਚ ਲਿਖਦਾ ਸੀ ਬਾਈ ਦੀਪ ਸਿੰਘ ਦੀ ਕਿਤਾਬ ਪਹੁੰਚੀ ਸੀ ਮੇਰੇ ਕੋਲ ਹੋਂਦ ਨਗਾਰ ਚ ਉੱਤੇ ਲਿਖਦੀਆਂ ਸੀ ਉਹ ਸਰਕਾਰ ਲੈ ਗਈ ਸੀ ਵਿੱਚੋਂ ਟਾ ਕੁਝ ਲਿਖੀ ਜਾਂਦਾ ਅੰਦਰ ਹਨਾ ਮੌਤ ਬੁੱਸ ਲਿਖਿਆ ਸੀ ਉਸ ਕਿਤਾਬ ਦੇ ਵਿੱਚ ਕੋਡਵਾੜਾ ਜੋ ਮੇਰੇ ਯਾਦ ਆ ਮੈਂ ਹੁਣ ਜੂ ਦੱਸੂਗਾ ਮੈਂ ਅੰਦਰ ਬਹਿ ਕੇ ਸੰਘਰਸ਼ ਲਿਖਿਆ ਸੀ ਸਾਰਾ ਦਾਸਤਾਨ ਮੇਰੇ ਦੇ ਪਰਚੇ 8 7 ਤਰੀਕ ਨੂੰ ਗਿਆ ਸੀ ਮੈਂ 7 ਤਰੀਕ ਨੂੰ ਪਰਚਾ ਬਹੁਤ ਗਿਆ ਸੀ ਮੈਂ ਨਮੈਣਾ ਛੱਡਿਆ ਸੀ ਜੇ ਅੱਜ ਭਾਨੇ ਨੂੰ ਛੱਡਦੇ ਨਾ ਮੇਰੇ ਯਾਰ ਨੂੰ ਬਿਨਾ ਪਰਚਿਆਂ ਦੇ ਵੀ ਉਹਦੀ ਤਰੀਕ ਨਾ ਪਵੇ ਸਵਾਦ ਹੀ ਨਾ ਆਜੇ ਨਜ਼ਾਰਾ ਨਾ ਆਜੇ ਕੱਲ ਲੈ ਐਸ ਐਚਓ ਖਾਰਜ ਕਰਤਾ ਐਸ ਐਚਓ ਦਾ ਕੀ ਕਸੂਰ ਉਹੀ ਮੇਰੇ ਵਾਲੀ ਗੱਲ ਹੈ ਸੱਤ ਕਵਨ ਜਿਆਦਾ ਪਰਚਾ ਕੱਟਣਾ ਹੋਵੇ ਐਸਐਸਪੀ ਦੇ ਸੈਨਾਂ ਤੋਂ ਬਗੈਰ ਨਹੀਂ ਕੱਟਾਇਆ ਜਾਂਦਾ ਉਹਦਾ 307 ਸੀ ਜੇ ਐਸਐਸਪੀ ਨੇ ਘੁੱਗੀ ਹਲਾਈ ਐਸਐਸਪੀ ਕੀਦੇ ਹੁਕਮਾਂ ਥੱਲੇ ਐਮਐਲਏ ਐਮਪੀਆਂ ਥੱਲੇ ਐਮਪੀ ਕੀਦੇ ਹੁਕਮਾਂ ਥੱਲੇ ਉੱਪਰ ਵਜ਼ੀਰ ਦੇ ਉੱਪਰ ਵਜ਼ੀਰ ਕੀਦੇ ਉੱਪਰ ਵਜ਼ੀਰ ਦੇ ਯਾਨੀ ਕਿ ਸਾਰੇ ਫਰਮਾਨ ਉੱਪਰੋਂ ਹੋਏ ਸੀ ਬਾਈ ਅਬੋਰ ਚ ਬਹੁਤ ਨਸ਼ਾ ਜੇਕਰ ਮਾਰ ਚੱਕ ਲੋ ਡਾਂਗਾ ਫਿਰ ਹੋ ਜੋ ਤਿਆਰ ਵਗ ਜੋ 12 ਚਾਮਲੀਆਂ ਦੇ ਚੱਕ ਦੋ ਫੱਟੇ ਮੈਨੂੰ ਪਹੁੰਚਣਾ ਅਬੋਰ ਬਹੁਤ ਦੂਰ ਪੈਂਦਾ ਹੌਲੀ ਹੌਲੀ ਪਹੁੰਚੂਗਾ ਸਿੰਘਾ ਜੇ ਪਹੁੰਚਣ ਦਿੱਤਾ हां चाचा ਬਗੇਲਾ ਲਾਈਵ ਨਹੀਂ ਬਾਈ ਇਹ ਕੋਈ ਖੁਸ਼ੀ ਦੀ ਗੱਲ ਨਹੀਂ ਹੈਗੀ ਇਹ ਦੁੱਖ ਦੀ ਗੱਲ ਆ ਵੀ ਸਰਕਾਰਾਂ ਨੇ ਆਪਾਂ ਨੂੰ ਫੁੱਦੂ ਬਣਾਇਆ ਬਹੁਤ ਜਿਆਦਾ ਵੱਡਾ ਫੁੱਦੂ ਬਣਾਇਆ ਏ ਘਟਿਆ ਸਰਕਾਰ ਨੇ ਇਹਦੇ ਵਜ਼ੀਰਾਂ ਨੇ ਇਹਦੇ ਪਿਆਦਿਆਂ ਨੇ ਇਹਦੇ ਇਹਲਕਾਰਾਂ ਨੇ ਕਿੰਨੇ ਕਿੰਨੇ ਲੋਕਾਂ ਨਾਲ ਡਾਂਗਾ ਖਾ ਕੇ ਆਏ ਆ ਆਪਦੇ ਸੰਦ ਬਣਾਏ ਕਿੰਨੇ ਪੱਤਰਕਾਰਾਂ ਨੇ ਬੇਇੱਜ਼ਤੀਆਂ ਕਰਾਈਆਂ ਤੁਸੀਂ ਉਹਨਾਂ ਨੂੰ 10 ਤਰੀਕ ਦਾ ਲਾਲਚ ਦੇ ਕੇ ਚਲੋ ਛੋਡੀ ਗੱਲ ਮੰਨਣ ਕੀ ਹੋਰ ਕੀ ਕਰਨ ਹੋਰ ਕੀ ਦੀ ਮੰਨੀ ਅਸੀਂ ਹਾ ਐਸਐਚਓ ਜਿੰਨਾ ਇਸ ਪਰਚਾ ਐਐਸਆਈ ਕੱਟੂਆ ਜੋ ਆਈ ਹੋਲ ਇਨਵੈਸਟੀਗੇਸ਼ਨ ਆਫਸਰ ਉਹ ਐਸਐਚਓ ਤੋਂ ਮਾਰਕ ਕਰੋ ਐਸਐਚਓ ਫਾਈਲ ਲੈ ਕੇ ਐਐਸਐਸਪੀ ਦਫ਼ਤਰ ਜਾਓ ਐਐਸਐਸਪੀ ਨੂੰ ਗੱਗੀ ਮਾਰੂ ਫੇਰ ਪਰਚਾ ਰਜਿਸਟਰ ਹੋਊਗਾ ਆਨਲਾਈਨ ਐਫਆਈਆਰ ਹੋਊਗੀ ਉਹ ਪਰਚਾ ਐਐਸਐਸਪੀ ਕੀ ਬਰਖਾਸਤ ਕਰਤਾ ਉਹੀ ਦੱਤੋ ਉਹੀ ਆਕੇ ਅੰਨਾ ਮੰਡੇ ਰਿਆਉਣੀਆਂ ਮੁਰਮੁਰ ਆਪਣੇ ਨੂੰ ਦੇਵੇ ਆਪੀ ਪਾਲੀ ਆਪੀ ਢਾਲੀ ਹਨਾ ਸ਼ਮੇਂਦਰਪੁਰੇ ਬਾਹ ਲੱਗੇ ਹੋਇਆ ਨਸ਼ੇ ਵਿਰੋਧੀ ਕੰਮ ਕਰਾਂਗੇ ਤੁਸੀਂ ਵੀ ਕਰਦੇ ਰਹੋ ਨਸ਼ਾ ਬਹੁਤ ਜ਼ਿਆਦਾ ਹੈ ਬਾਈ ਯਾਰ ਦੇਖ ਲੋ ਮੇਰਾ ਭਰਾ ਮੇਰਾ ਭਾਈ ਆ ਪਾਨਾ ਚਲੋ ਉਹ ਬਾਹਰ ਆ ਜੇ ਨਹੀਂ ਫਿਰ ਆਪਾਂ ਬਹੁਤ ਵੱਡਾ ਇੱਕ ਝੰਡੇ ਥੱਲੇ ਇਕੱਠ ਹੋਣ ਦੀ ਵਸਤਾ ਪਾਵਾਂਗੇ ਅੱਗੇ ਵੀ ਇੱਕ ਝੰਡੇ ਥੱਲੇ ਸਾਬ ਸ਼ਰਮੌਰ ਨਵਾਬ ਕਪੂਰ ਕਪੂਰ ਨਵਾਬ ਕਪੂਰ ਸੁਣਿਆ ਉਹ ਤੁਸੀਂ ਸਾਰਿਆਂ ਨੇ ਕੋੜਿਆਂ ਦੀ ਲਦ ਚਾਗਦਾ ਸਿੱਖਣ ਜੇ ਸੇਧਾਰ ਬਣਾਤਾ ਸੀ ਉਹ ਕਹਿੰਦਾ 2 ਮਹੀਨਾ ਬਾਅਦ ਮੈਥੋਂ ਨਹੀਂ ਪਈ ਇਹ ਥੋੜੀ ਸਰਦਾਰਪਤ ਜਿਹੜਾ ਘੋੜਾ ਨਹੀਂ ਲਿੱਦੀ ਚੱਕੂਗਾ ਸੋ ਭਾਈ ਇੱਕ ਚੰਨੇ ਥਲੇ ਗੁਰੂ ਦੇ ਹੁਕਮਾਂ ਨਾਲ ਕੋਈ ਕਹੇ ਮਾਏ ਮਾਏ ਆ ਮੈਂ ਮੱਢਾ ਖਲੀ ਆਪ ਦੀ ਆਪ ਦੀ ਬਜਾਉਣੀ ਛੱਡੋ ਮੈਂ ਸਭ ਤੋਂ ਪਹਿਲਾਂ ਹੱਥ ਜੋੜ ਕੇ ਮਾਫੀ ਮੰਗਦਾ ਜੇ ਮੈਥੋਂ ਕਦੇ ਜ਼ਿੰਦਗੀ 'ਚ ਕੋਈ ਗਲਤੀ ਹੋਈ ਹੋਵੇ ਕਿਸੇ ਨੂੰ ਮਾੜਾ ਚੰਗਾ ਬੋਲਿਆ ਹੋਵੇ ਤਾਂ ਮੈਂ ਮਾਫੀ ਮੰਗਦਾ ਸਾਰੇ ਮੈਂ ਕਾਲ ਤਖਤੇ ਵੀ ਬਖਸ਼ਾਲੂ ਮੂੰ ਮੈਂ ਕਰਿਆ ਨਹੀਂ ਅਜੇ ਤੱਕ ਮੈਂ ਤਾਂ ਸਿਰਫ ਇੰਨਾ ਕਿਹਾ ਸੀ ਵੀ ਸਰਕਾਰਾਂ ਭਾਈ ਛੱਡਦੀਆਂ ਨਹੀਂ ਉਹ ਗੱਲ ਅੱਜ ਛੁੱਟੀ ਐ ਅੱਜ ਕਿਵੇਂ ਛੱਡਦੀਆਂ ਸਰਕਾਰਾਂ ਫਿਰ ਵੇਖਦੇ ਆ ਕਿਵੇਂ ਛੱਡਣਗੀਆਂ ਮੈਨੂੰ ਤਾਂ ਇੰਤਜ਼ਾਰ ਅਥੁੱਕ ਵਾਪਸ ਮੂੰਹ ਚ ਕਿਵੇਂ ਪਾਉਂਦੇ ਨੇ ਮੇਰੇ ਇਹ ਮਿਹਣਿਆਂ ਨਾਲ ਹੀ ਛੱਡ ਦੇ ਨਾ ਭਾਨੀਆਂ ਪਹਿਣਾ ਮੇਰੀਆਂ ਪਹਿਣਾਣੇ ਭਾਨਾ ਮੇਰਾ ਭਰਾ ਭਾਨੇ ਦਾ ਪੂਰਾ ਪਰਿਵਾਰ ਮੇਰਾ ਪਰਵਾ ਸੀ ਮੈਂ ਮੇਰੀ ਮਾਂ ਮੇਰੇ ਜਵਾਕ ਮੇਰੀ ਸਿੰਘਣੀ ਤੇ ਸਾਡੀ ਸਾਰੀਆਂ ਟੀਮਾਂ ਸੀ ਸੀਸ ਘਟਾਵਾਂਗੇ ਪਿੱਛੇ ਨਹੀਂ ਹਟਦੇ ਸਿੱਖੀ ਲਈ ਵੀ ਗੱਲਾਂ ਕਰਾਂਗੇ ਭਾਈ ਅਮਰਤਪਾਲ ਵੀ ਕਿਸੇ ਦਾ ਜਵਾਕ ਹਣਾ ਦੀਪ ਸਿੱਧੂ ਸਾਡਾ ਬਾਈ ਰੋਂਦਾ ਚਲ ਗਿਆ ਲੋਕਾਂ ਨੇ ਨਹੀਂ ਸੁਣਿਆ ਚਲੋ ਹਣਾ ਉਸ ਦੀਆਂ ਵੀ ਬਾਤਾਂ ਪਾਵਾਂਗੇ ਉਹਦੇ ਦੁੱਖੀਆਂ ਨੂੰ ਬਣਦੀਆਂ ਸੁਝਾਵਾਂ ਦੇਵਾਂਗੇ ਉਹਦੇ ਦੁੱਖੀਆਂ ਨੂੰ ਰੱਜ ਕੇ ਉਹ ਕਰਾਂਗੇ ਜੋ ਉਹਨੂੰ ਜਲਾਲਤ ਚਲਣੀ ਪਈ ਸੀ ਹਵਾਰੇ ਵਰਗੇ ਹੁਣ 30-30 ਸਾਲ ਹੋ ਗਏ ਹਜੇ ਤੱਕ ਭਗਤੀ ਤੇ ਉਹਨਾਂ ਦਾ ਆਸਰਾ ਹੈ ਪਿਉਰੇ ਵਰਗੇ ਤਾਰੇ ਵਰਗੇ ਹਜੇ ਤੱਕ ਅੰਦਰ ਨੇ 8-8 ਜਿੰਦਿਆਂ ਥੱਲੇ ਨੇ ਬੇੜੀਆਂ 'ਚ ਨੇ ਮੈਂ ਜ਼ਿਆਦਾ ਨਹੀਂ ਦੱਸ ਸਕਦਾ ਤੇ ਇੱਕ ਮੈਂ ਸਾਰੇ ਸਿੱਖਾਂ ਮੇਰੇ ਬਹਾਦਰਾਂ ਨੂੰ ਕਹਿਣਾ ਕੇਸਰੀ ਝੰਡੇ ਤਲੇ ਇਕੱਠੇ ਹੋਵੋ ਜਾਬ ਤੇ ਚਰੇ ਕੇ ਲੜਨ ਸਿੱਖੋ ਅਨੁਸ਼ਾਸਨ ਨਾਲ ਹਣਾ ਕੋਈ ਬਾਹਲੇ ਕਹਿੰਦਾ ਨਿਆਂ ਕਰ ਦੋ ਐ ਕਰ ਦੋ ਕੋਈ ਬਹੁਤਾ ਵੱਡਾ ਖਾਲ ਨਹੀਂ ਆਪਣੇ ਲੱਖਾਂ ਭਰਾ ਅੰਦਰ ਬੈਠੇ ਨੇ ਪਹਿਲਾਂ ਉਹਨਾਂ ਵੱਲ ਦੇਖ ਲਓ ਉਹਨਾਂ ਬਣੀ ਵੇਖੋ ਪਹਿਲਾਂ ਇੱਕ ਕਿਸੇ ਇਹੋ ਜਿਹੇ ਬੰਦੇ ਦੀਆਂ ਗੱਲਾਂ ਚ ਨਾ ਆਇਆ ਕਰੋ ਜੋ ਤੁਸੋਂ ਨੂੰ ਬਾਹਰੋਂ ਫੜਕਾ ਕੇ ਕੁਝ ਕਹੇ ਨਾ ਕਹਿ ਨਾ ਦਿਮਾਗ ਨਾਲ ਸੋਚੋ ਆਪਦੇ ਘਰ ਬਾਲੇ ਵੇਖੋ ਸ਼ੰਘਾਰਸ਼ ਦੇਖੋ ਕਿਵੇਂ ਲੜੇ ਜਾਂਦੇ ਨੇ ਬਾਬੇ ਸੋਹਣ ਸਿੰਘ ਕਾਮਾਗਾਟਾ ਮਾਰੂ ਭਾਈ ਕਰਤਾਰ ਸਿੰਘ ਸਰਾਬਾ ਭਾਈ ਕਰਤਾਰ ਸਿੰਘ ਸਰਾਬਾ ਫਿਰ ਕਹਣਾ ਭਾਈ ਕਰਤਾਰ ਸਿੰਘ ਸਰਾਬਾ ਤੇ ਉਹਦੇ ਨਾਲ ਰਹਿਣ ਵਾਲੇ ਸਾਰੇ ਕਾਮਾਗਾਟੂ ਮਾਰੂ ਦੇ ਸੈਨਿਕ ਗਾਦਰੀ ਬਾਬੇ ਸਾਰੇ ਸਿੱਖ ਸੀ ਕਿੰਨਾ ਕਿੰਨਾ ਗ੍ਰੰਥ ਸਾਬਾਂ ਦੀਆਂ ਉਹਨਾਂ ਨੇ ਜੇਲਾਂ ਦੇ ਪਾਠ ਕਰੇ ਨੇ ਤੁਸੀਂ ਅਜਮੇਰ ਔਲਖ ਜੀ ਦੀ ਕਿਤਾਬ ਪੜ੍ਹ ਲਿਓ ਕਾਮੇਗਾਟੂ ਮਾਰੂ ਦੇ ਸ਼ੀਦਾਂ ਨਾਲ ਜਾਂ ਜਿਵੇਂ ਵੀ ਕਿਤਾਬ ਦਾ ਨਾਮ ਆਇਆਗਾ ਨਾ ਬਾਈ ਯਾਰ ਆਪਣੇ ਕੋਈ ਨੰਬਰ ਹੀ ਨਹੀਂ ਦਿਲਪ੍ਰੀਤ ਕੇ ਵਿਗਲ ਨਾ ਚਲ ਉਹਨਾਂ ਦਾ ਵੀ ਕੀ ਕਸੂਰ ਆ ਬਾਈ ਯਾਰ ਉਹਨਾਂ ਨੂੰ ਵਿਚਾਰਿਆਂ ਦਾ ਉਹਨਾਂ ਦਾ ਕੀ ਕਸੂਰ ਆ ਯਾਰ ਉਹਨਾਂ ਫਿਰ ਉਹ ਖੜਨਗੇ ਤਾਂ ਕਿਸੇ ਆਸ਼ਮਾਸ਼ਨ ਤੇ ਖੜਨਾ ਤਾਂ ਪਊਗੀ ਨਾ ਹੁਣ ਮੈਂ ਆ ਤੂੰ ਪਿੰਡ ਦਾ ਸਰਪੰਚ ਐ ਮੈਂ ਤੇਰੇ ਆਸਬਾਸਨ ਤੇ ਖੜੂੰਗੀ ਨਾ ਉਹਨਾਂ ਦਾ ਕਸੂਰ ਕੋਈ ਨਹੀਂ ਬੱਟ ਯਾਰ ਵੀ ਇਹ ਫੁੱਦੂ ਬਣਾਉਂਦੇ ਨੇ ਸਾਨੂੰ ਮੈਨੂੰ ਵੀ ਫੁੱਦੂ ਬਣਾਇਆ ਮੈਨੂੰ ਇਹੀ ਦੁੱਖ ਐ ਉਹਨੂੰ ਆਡੇ ਬੰਦਿਆਂ ਨੂੰ ਬੇਕੂ ਬਣਾਇਆ ਇਹਨਾਂ ਨੇ ਉਹ ਐਸਟ੍ਰੀਮੈਂਟ ਤਰੀਕਾਂ ਪੁੱਤਣ ਦਾ ਮੈਨੂੰ ਕੋਈ ਹਰਜ ਨਹੀਂ ਮੈਂ 18 ਪਹਿਲਾਂ ਪੁੱਤੀਆਂ ਨੇ ਜੇ ਹੁਣ ਲੋਕਾਂ ਵਿੱਚ ਇਹ ਬੁੱਤ ਨੂੰ ਮੈਨੂੰ ਤਾਂ ਫੇਰ ਫਾਇਦਾ ਮੈਂ ਤੇ 15 ਹੋਰ ਪਾ ਦਿਨ ਪਾਵਾਂ ਹਨਾ ਪਰ ਹੁਣ ਮੈਂ ਕਹੇ ਲਾਨ ਕਰਕੇ ਜਾਉਂ ਜਦੋਂ ਮੇਰੇ ਤੇ ਦੂਰੇ ਪਰਚੇ ਪਾਉਣਗੇ ਪਾ ਦਿਓ ਜਿੱਦੇ ਮਰਜੀ ਪਾ ਦਿਓ ਹਾਂ ਭਾਈ ਆ ਕਿ ਐਸ ਗੱਲ ਲੱਖ ਰੁਪਈਏ ਦੀ ਬਾਤ ਕਰੀ ਐ ਇਹ ਬੰਨਣੇ ਪੈਣੇ ਆ ਇੱਕ ਮੈਂ ਹਰੇਕ ਸਿੱਖ ਨੂੰ ਹਰੇਕ ਨੌਜਵਾਨ ਨੂੰ ਬੇਨਤੀ ਕਰਨਾ ਹੱਥ ਮਣ ਕੇ ਸੁਣ ਲੋ ਏ ਵਾਪਸਾ ਜੋ ਘਰਾਂ ਨੂੰ ਮੁੜਿਆ ਉਹ ਬਾਣੀ ਪੜੋ ਗੋਲਦਮਾਲਲੇ ਵੱਲੋਂ ਪ੍ਰਾਤਨ ਸਿੱਖੀ ਦਾ ਇਤਿਹਾਸ ਪੜੋ ਸ਼ੁਰੂ ਸਮੂਹ ਇਤਿਹਾਸ ਸਾਰਾ ਫੇਰ ਸੋਨੀਆਂ ਅੱਖਾਂ ਖੁੱਲਣਗੀਆਂ ਫੇਰ ਸੋਨੂੰ ਪਤਾ ਲੱਗੋ ਹੀਰੋ ਬਣਾਉਣਾ ਹੈ ਆਪਦੇ ਆਈਡਲ ਬਣਾਉਣਾ ਹੈ ਝੋਟਿਆਂ ਘਟਿਆਂ ਬੱਚਿਆਂ ਨੂੰ ਨਾ ਬਣਾਓ ਹੀਰੋ ਬਣਾਉਣਾ ਹਵਾਰਿਆਂ ਜੱਤਾ ਸਿੰਘ ਹਵਾਰੇ ਵਰਗਿਆਂ ਨੂੰ ਬਣਾਓ ਹੀਰੋ ਬਣਾਉਣਾ ਸੁਖੇ ਜਿੰਦੇ ਨੂੰ ਬਣਾਓ ਹੀਰੋ ਬਣਾਉਣਾ ਗੁਰੂ ਗੋਬਿੰਦ ਸਿੰਘ ਨੂੰ ਬਣਾਓ ਹੀਰੋ ਬਣਾਉਣਾ ਗੁਰੂ ਗੋਬਿੰਦ ਸਿੰਘ ਦੇ ਵਿਚਾਰੇ ਸਾਹਿਬ ਜਦ ਨੂੰ ਬਣਾਓ ਬਾਬਾ ਬਘੇਲ ਸਿੰਘ ਵਰਗਿਆਂ ਨੂੰ ਬਣਾਓ ਜੱਸਾ ਸਿੰਘ ਆਲੂਬਾਲ ਜੱਸਾ ਸਿੰਘ ਰਾਮਗੜੀਆਂ ਬਾਲ ਨੂੰ ਬਣਾਓ ਸੁਖਾ ਸਿੰਘ ਮਹਤਾਬ ਸਿੰਘ ਮਾੜੀ ਕੰਬੋਕੇ ਵਾਲਿਆਂ ਨੂੰ ਬਣਾਓ ਹੋਰ ਬੜੇ ਬਾਬਾ ਮੰਨੋ ਚਾਲ ਵਰਗਿਆਂ ਨੂੰ ਬਣਾਓ ਜਿਨ੍ਹਾਂ ਨੇ ਆਪਦੇ ਪ੍ਰਵਾਤ ਭਾਈ ਮਤੀਦਾ ਹਣਾ ਵੀਰ ਬੁੱਧੂ ਸ਼ਾਹ ਨੂੰ ਬਣਾਓ ਸਭ ਧਰਮਾਂ ਦਾ ਸਤਕਾਰ ਕਰੋ ਸਭ ਦੀ ਇੱਜ਼ਤ ਕਰੋ ਸਭ ਨੂੰ ਸਿਰੇ ਮੱਥੇ ਰੱਖੋ ਕਿਸੇ ਦੇ ਬਾਰੇ ਕਿਸੇ ਧਰਮ ਬਾਰੇ ਅਪਸ਼ਬਦ ਬੋਲਣ ਵਾਲਾ ਬੰਦਾ ਗੁਨੇਗਾਰ ਹੁੰਦਾ ਹੈ ਕੋਈ ਵੀ ਧਰਮ ਹੈ ਹਰੇਕ ਦੀ ਆਸਥਾ ਹੈ ਕਿਸੇ ਦੇ ਸੀਧਾ ਸਿੰਘਾਂ ਨੂੰ ਮਾਰਨ ਦਾ ਕੋ ਕਿਸੇ ਵੀ ਧਰਮ ਦੇ ਸੀਧਾ ਨੂੰ ਮਾਰਨ ਦਾ ਕੋ ਆਓ ਇੱਕ ਥਾਂ ਇਕੱਠੇ ਹੋਈਏ ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਪੀਲ ਖਬਰ ਇਹ ਗੱਲ ਸਰੀਰ ਲੱਗ ਜੇ ਸਿੱਖਾਂ ਦੇ ਦੋਖੀਆਂ ਲਈ ਕੋਈ ਥਾਂ ਨਹੀਂ ਉੱਥੇ ਪਰ ਇਹ ਗੱਲ ਯਾਦ ਰੱਖਿਓ ਉਸ ਉੱਥੇ ਉਹ ਆਪ ਦਾ ਨਫਰ ਹੀ ਅੱਜ ਬਚਾਉਣਗੇ ਤੇ ਯਾਰ ਸਰ ਨੌਜਵਾਨੀ ਸਿੱਧੀ ਤੇ ਜਾਣਨੀ ਆ ਨੌਜਵਾਨੀ ਨੂੰ ਹੀਰੋ ਬਣਾਉਣਾ ਆਉਣ ਵਾਲੀ ਨੌਜਵਾਨੀ ਵਾਹਿਗੁਰੂ ਜੀ ਕਾ ਖਾਲਸਾ ਨੌਜਵਾਨੀ ਉੱਠ ਜਾਗ ਹੁਣ ਵੇਲਾ ਸਾਂਭ ਹੁਣ ਤੇਰੇ ਹੱਥ ਆਉਣ ਵਾਲਾ ਟਾਈਮ ਹੈ ਨਸ਼ੇ ਨੂੰ ਨੌਜਵਾਨੀ ਹੀ ਕੱਢ ਸਕਦੀ ਆ ਅਲਟਰਨੇਟਿਵ ਕੀ ਹੈ ਨਸ਼ੇ ਤੋਂ ਜੇ ਟੁੱਟ ਕੇ ਗੁਰਦੁਆਰਿਆਂ ਨਾਲ ਜੁੜਨਗੇ ਬਾਣੀ ਨਾਲ ਜੁੜਨਗੇ ਆਪੀਦੂ ਹੋਣਗੇ ਨਸ਼ੇ ਤੋਂ ਅਸੀਂ ਆਪ ਦਾ ਐਕਸਪੀਰੀਅੰਸ ਦੱਸਦੇ ਆ ਪਰਸਨਲ ਹੋਰ ਅਮਰਤਪਾਲ ਅਮਰਤ ਕਿਉਂ ਸ਼ਿਕਾਉਂਦਾ ਸੀ ਹਨਾ ਆਜੋ ਭਾਈ ਯਾਰ ਹੁਣ ਕੁਝ ਜ਼ਿਆਦਾ ਹੀ ਬੋਲਿਆ ਗਿਆ ਸੋ ਯਾਰ ਬਹੁਤ ਦੁੱਖ ਵਾਲੀ ਗੱਲ ਆ ਯਾਰ ਅੱਜ ਛੁੱਟੀ ਆ ਕੋਟਾਂ ਚ ਬਾਈ ਬਾਹਰ ਉਜੀ ਦਾ ਖਾਲਸਾ ਅੱਜ ਭਾਨੇ ਨੂੰ ਕਿਵੇਂ ਛੱਡ ਦੇਣਗੇ ਦੇਖਦੇ ਆ ਇੰਤਜ਼ਾਰ ਕਰਦੇ ਆ